ਕਿ ਭਗਵੰਤ ਮਾਨ ਨੇ ਲਾਹ ਦੇਣਾ ਉਹ ਕਰਜ਼ਾ, ਉਹ ਤਾਂ ਲਾ ਕੇ ਹਾਸਾ ਆ ਜਾਂਦਾ ਉਹਦੇ ਨਾਲ, ਭਾਵੇਂ ਕੋਈ ਭਲਾ ਹੋ ਜਾਏ। ਤੁਹਾਨੂੰ ਪਤਾ ਨਾ, ਜਿਹੜੀ ਬੋਤਲ ਪੀਦੀ ਹੈ ਉਹ ਤੋਂ 80% ਤਾਂ ਪੈਸਾ ਫਿਰ ਮਹਿਕਮੇ ਨੂੰ ਜਾਂਦਾ, ਤੇ ਮੈਨੂੰ ਲੱਗਦਾ ਉਸੇ ਕੰਮ 'ਚ ਤਾਂ ਨਹੀਂ ਪੀ ਜਾਂਦਾ ਕਿ ਮੈਂ ਕਿਤੇ ਵੱਧ ਪੀਵਾਂ ਤੇ ਸ਼ਾਇਦ ਪੰਜਾਬ ਦੀ ਆਮਦਨ ਵੱਧ ਜੇ ਤੇ ਕਿਤੇ ਕੰਮ ਹੋ ਜੇ। ਮਗਰ ਮੇਰੇ ਵੀਰੋ, ਕਿ ਅੱਜ ਜਿਸ ਧਰਤੀ ਤੇ ਆਏ ਹੋ, ਕਿ ਉਸ ਧਰਤੀ ਤੋਂ ਇਹ ਗੱਲ ਸ਼ੋਭਦੀ ਹੈ ਕਿ ਸਾਡੇ ਮੁੱਖ ਮੰਤਰੀ ਦੀ ਚਰਚਾ ਕੀ ਚੱਲਦੀ ਹੈ? ਕਦੇ ਗੁਰੂ ਘਰ ਜਾਵੇ ਸ਼ਰਾਬ ਪੀ ਕੇ, ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਜਾਵੇ ਤੇ ਗੁਰਸਿੱਖ ਇਹਦੀਆਂ ਉੱਥੋਂ ਦੌੜਾਂ ਲਵਾਉਣ, ਕਿ ਇਸ ਇਤਿਹਾਸ ਨੂੰ ਤੁਸੀਂ ਕਿਹੜੇ ਮੂੰਹ ਨਾਲ ਆਪਦੇ ਨਿਆਣੇ ਨੂੰ ਜਾਂ ਆਪਦੇ ਪੋਤਰੇ ਨੂੰ ਜਾਂ ਪੋਤਰੀ ਨੂੰ ਦੱਸੋਗੇ? ਆਮ ਆਦਮੀ ਪਾਰਟੀ ਦਾ ਕਲੀਨਿਕ ਉਹ ਵੀ ਫੇਲ ਕਰਤਾ। ਕਿਉਂ? ਪੰਜ ਪਿਆਰਿਆਂ ਦੀ ਫੋਟੋ ਲਵਾਈ, ਆਪ ਦੀ ਫੋਟੋ ਲਾਈ, ਤੇ ਸਿਰਫ ਇਸ ਲਈ ਕਿ ਮੇਰੀ ਫੋਟੋ ਦਿਸਣੀ ਚਾਹੀਦੀ। ਦੱਸ ਉਸ ਫੋਟੋ ਦਾ ਕੀ ਫਾਇਦਾ? ਤੇਰੀ ਫੋਟੋ ਵੇਖ ਕੇ ਕੋਈ ਬਿਮਾਰ ਠੀਕ ਹੋ ਜਾਂਦਾ? ਤੇਰੀ ਫੋਟੋ ਵੇਖ ਕੇ ਤਾਂ ਸੋਫੀ ਬੰਦਾ ਸ਼ਰਾਬੀ ਹੋ ਜਾਂਦਾ, ਕਿ ਇਹਨੂੰ ਵੇਖ ਕੇ ਤਾਂ ਵੈਸੇ ਸਰੂਰ ਆਉਣ ਲੱਗ ਪੈਂਦਾ। ਉਸ ਫੋਟੋ ਨਾਲ ਲਾਏ ਨਾਲ ਮੈਂ ਪੁੱਛਣਾ ਚਾਹੁੰਦਾ, ਕੀ ਹਸਪਤਾਲਾਂ 'ਚ ਤੁਹਾਡਾ ਇਲਾਜ ਵਧੀਆ ਹੋਣ ਲੱਗ ਪਿਆ? ਕੀ ਡਾਕਟਰ ਟਾਈਮ ਨਾਲ ਆਉਣ ਲੱਗ ਪਿਆ? ਅੱਜ ਸਾਧ ਸੰਗਤ ਜੀ, ਹਸਪਤਾਲ ਖਾਲੀ ਨੇ। ਅੱਜ ਹਸਪਤਾਲਾਂ 'ਚ ਸਰਕਾਰੀ 'ਚ ਇਲਾਜ ਕੋਈ ਨਹੀਂ ਹੋ ਰਿਹਾ। 900 ਕਰੋੜ ਸੈਂਟਰ ਨੇ ਰੋਕ ਛੱਡਿਆ। ਕਿਉਂ? ਕਿਉਂਕਿ ਇਹਨੇ ਆਪ ਦੀ ਫੋਟੋ ਲਾ ਕੇ ਆਮ ਆਦਮੀ ਕਲੀਨਿਕ ਉਹਦਾ ਨਾਂ ਰੱਖਤਾ, ਤੇ ਮੋਦੀ ਕਹਿੰਦਾ ਜੇ ਨਾਂ ਆਮ ਆਦਮੀ ਕਲੀਨਿਕ ਰੱਖਣਾ, ਆਪ ਦੀ ਫੋਟੋ ਲਾਉਣੀ ਹੈ ਤੇ ਆਪ ਦੇ ਪੈਸਿਆਂ ਤੋਂ ਖਰਚ ਚਲਾ, ਅਸੀਂ ਨਹੀਂ ਦਿੰਦੇ। ਤੇ ਲੋਕਾਂ ਦਾ ਕਿਉਂ ਨੁਕਸਾਨ ਹੋਇਆ? ਲੋਕਾਂ ਦਾ ਨੁਕਸਾਨ ਇੱਕ ਨਹੀਂ ਹੋਇਆ, ਸਿਹਤ ਸਹੂਲਤਾਂ ਦਾ ਨੁਕਸਾਨ 900 ਕਰੋੜ ਪੰਜਾਬ ਦਾ ਰੁਕ ਗਿਆ, ਤੇ ਜਿਹੜੀ ਫੋਟੋ ਲਾਉਣ ਤੇ ਕਰੋੜਾਂ ਰੁਪਈਆ ਇਸ਼ਤਿਹਾਰ ਤੇ ਖਰਚ ਕਰਤਾ, ਉਹ ਵੀ ਕਿਤੇ ਐ ਨਾ ਸਮਝ ਲਿਓ ਕਿ ਭਗਵੰਤ ਮਾਨ ਦੀ ਮੰਮੀ ਨੇ ਉਹ ਪੈਸੇ ਦਿੱਤੇ, ਉਹ ਪੈਸੇ ਵੀ ਤੁਹਾਡੀ ਜੇਬ ਚੋਂ ਗਏ ਆ। ਨੁਕਸਾਨ ਤਾਂ ਤਿੰਨ ਕਿਸਮ ਦਾ ਕੁੰਡਾ ਕਰਕੇ। ਚਲੋ ਇਹ ਵੀ ਛੱਡੋ, ਇਹਦੀ ਵੀ ਨਾ ਲਿਵਰ ਫੇਲ ਹੋ ਗਿਆ, ਕਿਡਨੀ। ਕੀ ਹੁੰਦਾ ਜਦੋਂ ਵੱਧ ਸ਼ਰਾਬ ਪੀਏ, ਲਿਵਰ ਹੁੰਦਾ ਕਿ ਕਿਡਨੀ ਹੁੰਦੀ ਆ? ਇੱਥੋਂ ਪਤਾ ਹੋਣਾ ਕਿਸੇ ਹੈ ਜੀ, ਲਿਵਰ ਹੁੰਦਾ ਆ। ਡਾਕਟਰ ਸਾਹਿਬ ਨੇ ਦੱਸਤਾ ਲਿਵਰ ਬੋਲਦਾ। ਇਹ ਪਿਓ ਦਾ ਪੁੱਤ ਕਰਾਵੇ ਨਾ ਆਪਦਾ ਇਲਾਜ ਇੱਥੇ ਸਰਕਾਰੀ ਹਸਪਤਾਲ ਤੇ ਲੱਗੇ ਪਤਾ। ਇਹ ਜਾਂਦਾ ਦਿੱਲੀ ਦੇ ਅਪੋਲੋ ਹਸਪਤਾਲ, ਅਪੋਲੋ ਹਸਪੀਟਲ 'ਚ ਜਾ ਕੇ ਇਲਾਜ ਕਰਾਉਂਦਾ। ਉਹਦੇ ਦੋ ਕਾਰਨ ਨੇ। ਇੱਕ ਤਾਂ ਇਹ ਕਿ ਤੁਹਾਨੂੰ ਨਾ ਪਤਾ ਲੱਗੇ ਕਿ ਮੈਂ ਪੈਗ ਇੰਨੇ ਲਾਉਣਾ ਤੇ ਮੇਰਾ ਲਿਵਰ ਬਹਿ ਚੱਲਿਆ, ਤੇ ਦੂਜਾ ਇਹ ਕਿ ਇਹਨੂੰ ਭਰੋਸਾ ਨਹੀਂ ਕਿ ਪੰਜਾਬ ਦਾ ਕੋਈ ਡਾਕਟਰ ਇਹੋ ਜਿਹੇ ਸ਼ਰਾਬੀ ਦਾ ਇਲਾਜ ਕਰ ਦੂ। ਮੇਰੇ ਵੀਰੋ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਇਹਨੂੰ ਸ਼ਰਾਬ ਨਾਲ ਕੋਈ ਨਹੀਂ, ਮੇਰੇ ਵੱਲੋਂ ਤਾਂ ਪੌਣੀ ਦੀ ਜਗ੍ਹਾ ਡੇਢ ਪੀ ਜਾਵੇ, ਮਗਰ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਲੋਕਾਂ ਪ੍ਰਤੀ ਵੀ ਕੋਈ ਜ਼ਿੰਮੇਵਾਰੀ ਹੁੰਦੀ।